ਕੋਸ਼ਿਸ਼ ਕੀਤੀ ਹੈ ਲਗਾਤਾਰ ਜਿਹੜੇ ਕਾਰਜ ਸ਼ੁਰੂ ਤੁਹਾਡੇ ਵੱਲੋਂ ਕੀਤੇ ਜਾਂਦੇ ਨੇ ਬੁੱਢੇ ਦਰਿਆ ਦੀ ਸਫਾਈ ਨੂੰ ਲੈ ਕੇ, ਪੰਪਿੰਗ ਸਟੇਸ਼ਨ ਇਸ ਦੀ ਉਸਾਰੀ ਕੀਤੀ, ਹੁਣ ਲਗਭਗ ਇਹ ਮੁਕੰਮਲ ਹੋ ਗਿਆ ਔਰ ਸ਼ੁਰੂ ਹੋਏਗਾ।
ਸਾਨੂੰ ਪੁੱਛਦੇ, ਕਹਿੰਦੇ ਬਾਬਾ ਜੀ ਕਿੰਨਾ ਚਿਰ ਤੇ ਤੁਸੀਂ ਕਰ ਦੋਗੇ ਟੈਂਪਰੇਰੀ ਪ੍ਰਬੰਧ? ਅਸੀਂ ਕਿ 20 ਦਿਨਾਂ 'ਚ। 20 ਫੁੱਟ ਡੂੰਘਾ ਖੂਹ ਹੋਣ ਕਰਕੇ ਉੱਥੋਂ ਤੱਕ ਉਹਨੂੰ ਉਸਾਰ ਕੇ ਲਿਆਉਣਾ ਉਹ ਇੱਕ ਬੜੀ ਵੱਡੀ ਚੁਣੌਤੀ ਹੁੰਦੀ ਹੈ, ਕਿਉਂਕਿ ਇੱਕ ਦਰਿਆ ਦੇ ਵਿੱਚ ਆ, ਚਾਰ ਚੁਫੇਰੋਂ ਪਾਣੀ ਸਿੰਮਦਾ, ਇੱਕ ਰਿਸਕੀ ਕੰਮ ਸੀਗਾ। ਅਸੀਂ ਅੱਜ ਇੱਕ ਮੋਟਰ ਚੱਲਦੀ ਹੈ, ਤੁਸੀਂ ਵੇਖਦੇ ਆ ਕਿ ਅੱਧਾ ਪਾਣੀ ਇੱਧਰ ਆ ਰਿਹਾ, ਅੱਧਾ ਵਿੱਚ ਜਾ ਰਿਹਾ। ਕੱਲ੍ਹ ਨੂੰ ਇਹ ਦੋ ਚੱਲ ਪਈਆਂ, ਬੁੱਢੇ ਦਰਿਆ 'ਚ ਜਮਾਲਪੁਰ ਡਰੇਨ ਦਾ ਪਾਣੀ ਜਿਹੜਾ ਹੈਗਾ ਉਹ ਜ਼ੀਰੋ ਹੋ ਜਾਊਗਾ, ਇੱਥੇ ਬੰਨ੍ਹ ਲੱਗ ਜਾਊਗਾ। ਇਹ ਬੁੱਢਾ ਦਰਿਆ ਜਿਹੜਾ ਹੈਗਾ ਗਊ ਘਾਟ ਤੱਕ ਥੋੜ੍ਹੇ ਸਮੇਂ ਦੇ ਵਿੱਚ ਇੱਥੇ ਜਿਹੜਾ ਹੈਗਾ ਕਾਫੀ ਇਹਦੇ ਵਿੱਚ ਸੁਧਾਰ ਜਿਹੜਾ ਹੈਗਾ ਤੁਹਾਨੂੰ ਦੇਖਣ ਨੂੰ ਮਿਲੂਗਾ।
ਸੰਗਤ ਨੇ ਸੇਵਾ ਕੀਤੀ, ਆਸ-ਪਾਸ ਦੇ ਲੋਕਾਂ ਦਾ, ਇਲਾਕੇ ਦੇ ਲੋਕਾਂ ਦਾ ਕਿੰਨਾ ਕੁ ਸਹਿਯੋਗ ਰਿਹਾ ਤੁਹਾਡੇ?
ਇੱਥੇ ਉਹ ਬੰਦੇ ਚਾਹੀਦੇ ਆ ਜਿਹੜੇ ਕੰਮ ਕਰਨ ਵਾਲੇ ਹੋਣ, ਜਿਨ੍ਹਾਂ ਨੂੰ ਪਤਾ। ਹੁਣ ਇਹ ਜਿਹੜੀਆਂ ਟੀਮਾਂ ਇੱਥੇ ਸਾਡੇ ਨਾਲ ਕੰਮ ਕਰਦੀਆਂ, ਇਹ ਉਹੀ ਟੀਮਾਂ ਜਿਨ੍ਹਾਂ ਨੇ ਉਹ ਰਸਤੇ ਬਣਾਏ, ਜਿਨ੍ਹਾਂ ਨੇ ਕਾਲਾ ਸੰਘਿਆਂ ਡਰੇਨ ਤੇ ਦੋ ਵਾਰੀ ਬੰਨ੍ਹ ਲਾਇਆ। ਜਿੰਨਾ ਕੁ ਆਪਾਂ ਨੂੰ ਲੱਗਦਾ ਕਿ ਪਹਿਲੀ ਗੱਲ ਤਾਂ ਇੱਥੇ ਆਣ ਕੇ ਖੜਨਾ ਹੀ ਇੱਕ ਚੁਣੌਤੀ ਹੈ।
ਬਿਲਕੁਲ ਜੀ।
ਗੰਦ ਪਾਉਣਾ ਕੋਈ ਔਖਾ ਨਹੀਂ, ਗੰਦ ਪੀਣਾ ਪਵੇ ਉਹ ਬੜੀ ਔਖੀ ਚੀਜ਼ ਹੈ। ਇਹ ਗੰਦ ਤੁਹਾਡਾ ਮਾਲਵਾ ਤੇ ਰਾਜਸਥਾਨ ਦੇ ਲੋਕ ਪੀ ਰਹੇ ਆ, ਸਾਨੂੰ ਸ਼ਰਮ ਆਉਣੀ ਚਾਹੀਦੀ ਆ, ਪਰ ਸ਼ਰਮ ਸਾਡੇ ਕੋਲ ਹੈ ਕਿੱਥੇ?
ਤੁਹਾਡੇ ਲਈ ਇਹ ਕੁਝ ਨਵਾਂ ਨਹੀਂ, ਕਿਉਂਕਿ ਪਹਿਲਾਂ ਹੀ ਪਵਿੱਤਰ ਵੇਈ ਨਦੀ ਦੀ ਸਫਾਈ ਹੋਵੇ ਜਾਂ ਹੋਰ ਤੁਸੀਂ ਕਾਰਜ ਵੱਡੇ ਕਰ ਚੁੱਕੇ ਹੋ। ਜੇ ਗੱਲ ਕੀਤੀ ਜਾਵੇ, ਤੁਹਾਡੇ ਤੇ ਵੀ ਕਈ ਵਾਰ ਕਿੰਤੂ ਪਰੰਤੂ ਕੀਤਾ ਗਿਆ ਕਿ ਤੁਸੀਂ ਕਈ ਮੋਰਚੇ ਜਿਹੜੇ ਲੁਧਿਆਣੇ ਦੇ ਵਿੱਚ ਲੱਗੇ, ਤੁਹਾਡੇ ਤੇ ਵੀ ਤੁਹਾਡਾ ਵੀ ਕ੍ਰਿਟਿਸਿਜ਼ਮ ਕੀਤਾ ਗਿਆ, ਪਰ ਕਥਨੀ ਤੇ ਕਰਨੀ 'ਚ ਕੀ ਫਰਕ ਹੈ, ਤੁਸੀਂ ਲੋਕਾਂ ਨੂੰ ਇਹ ਵਿਖਾ ਰਹੇ ਹੋ।
ਕੋਈ ਅਸੀਂ ਕੋਈ ਨਾਮਣਾ ਨਹੀਂ ਖੱਟਣਾ, ਅਸੀਂ ਤਾਂ ਇੱਕ ਸੇਵਾ ਭਾਵਨਾ ਲੱਗੇ ਹੋਏ ਆ। ਕੋਈ ਦੁਨੀਆ ਦੇ ਵਿੱਚ ਜਿੰਨਾ ਅਦਬ ਸਤਿਕਾਰ ਸਨਮਾਨ ਆ, ਅਸੀਂ ਕਹਿੰਦੇ ਹਾਂ ਕਿ ਮਹਾਰਾਜ ਦੀ ਬੜੀ ਕਿਰਪਾ, ਸਾਨੂੰ ਇਹੋ ਜਿਹੀ ਕੋਈ ਭੁੱਖ ਨਹੀਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ Ludhiana Times ਦੇਖ ਰਹੇ ਹੋ। ਲੁਧਿਆਣਾ ਦੇ ਵਿੱਚ ਬੁੱਢੇ ਦਰਿਆ ਦੀ ਸਫਾਈ ਦਾ ਮਾਮਲਾ ਜੇ ਗੱਲ ਕੀਤੀ ਜਾਵੇ, ਹਰ ਇੱਕ ਸ਼ਖਸ ਚਾਹੁੰਦਾ ਜ਼ਰੂਰ ਹੈ ਉਸ ਨੂੰ ਸਾਫ਼ ਕਰਨਾ, ਪਰ ਬਹੁਤ ਮੁਸ਼ਕਲਾਂ ਵੀ ਆਉਂਦੀਆਂ ਨੇ। ਸੋ ਬੜੀ ਦ੍ਰਿੜਤਾ ਦੇ ਨਾਲ Sant Balbir Singh Seechewal ਇਸ ਕਾਰਜ ਨੂੰ ਲੱਗੇ ਹੋਏ ਨੇ। ਕੁਝ ਹੀ ਦਿਨਾਂ ਦੇ ਵਿੱਚ ਉਹਨਾਂ ਨੇ ਇੱਕ ਪੰਪਿੰਗ ਸਟੇਸ਼ਨ ਦੀ ਇੱਥੇ ਉਸਾਰੀ ਕੀਤੀ ਹੈ। ਗੱਲਬਾਤ ਕਰਾਂਗੇ, ਸਾਡੇ ਨਾਲ ਰਾਜ ਸਭਾ ਮੈਂਬਰ Sant Balbir Singh Seechewal ਮੌਜੂਦ ਨੇ। ਸੀਚੇਵਾਲ ਸਾਹਿਬ, ਤੁਸੀਂ ਕੋਸ਼ਿਸ਼ ਕੀਤੀ ਹੈ ਲਗਾਤਾਰ ਜਿਹੜੇ ਕਾਰਜ ਸ਼ੁਰੂ ਤੁਹਾਡੇ ਵੱਲੋਂ ਕੀਤੇ ਜਾਂਦੇ ਨੇ ਬੁੱਢੇ ਦਰਿਆ ਦੀ ਸਫਾਈ ਨੂੰ ਲੈ ਕੇ, ਕੁਝ ਹੀ ਦਿਨਾਂ ਦੇ ਵਿੱਚ ਇਹ ਪੰਪਿੰਗ ਸਟੇਸ਼ਨ ਇਸ ਦੀ ਉਸਾਰੀ ਕੀਤੀ, ਹੁਣ ਲਗਭਗ ਇਹ ਮੁਕੰਮਲ ਹੋ ਗਿਆ ਔਰ ਸ਼ੁਰੂ ਹੋਏਗਾ, ਕੀ ਕਹਿਣਾ ਚਾਹੁੰਦੇ ਹੋ?
ਉਹ ਨਾ ਕਿ ਇਹ ਇੱਕ ਬਹੁਤ ਵੱਡੀ ਚੁਣੌਤੀ ਸੀਗਾ, ਇਹ ਜਿਹੜਾ ਪਾਣੀ ਪਵਿੱਤਰ ਬੁੱਢੇ ਦਰਿਆ 'ਚ ਡਿੱਗ ਰਿਹਾ ਇਹ ਜਮਾਲਪੁਰ ਡਰੇਨ ਇਹਨੂੰ ਕਹਿੰਦੇ ਆ। ਤੇ ਇਹਦੇ ਵਿੱਚ ਸਭ ਤੋਂ ਜ਼ਿਆਦਾ ਜਿਹੜਾ ਇਸ ਵੇਲੇ ਪਾਣੀ ਲੁਧਿਆਣੇ ਦੇ ਤੇ ਡਿੱਗਦਾ, ਉਹ ਇਸ ਡਰੇਨ 'ਚੋਂ ਡਿੱਗਦਾ। ਪਿਛਲੀ 2 ਫਰਵਰੀ ਨੂੰ ਅਸੀਂ ਇੱਥੇ ਆਣ ਕੇ ਸ਼ੁਰੂਆਤ ਕੀਤੀ ਸੀ ਤੇ ਅਸੀਂ ਪਿਛਲੇ ਪਾਸੇ 10 ਕਿਲੋਮੀਟਰ ਤੋਂ ਅੱਗੇ ਤੱਕ ਜਿਹੜਾ ਹੈਗਾ ਸਫਾਈ ਵੀ ਕੀਤੀ, ਕੁਝ ਡੈਰੀਆਂ ਦੇ ਕਨੈਕਸ਼ਨ ਕਨੂਸ਼ਨ ਵੀ ਕਟਾਏ, ਪਰ ਜਦੋਂ ਇੱਥੇ ਆਣ ਕੇ ਇੱਥੋਂ ਤੱਕ ਪਹੁੰਚਦੇ ਸੀਗੇ ਤਾਂ ਸਾਡੇ ਮਨ ਨੂੰ ਇਉਂ ਲੱਗਦਾ ਸੀਗਾ ਵੀ ਚਲੋ ਜੇ ਪਿੱਛੇ ਆਪਾਂ ਡੈਰੀਆਂ ਤੇ ਹਟਾ ਵੀ ਦੇਵਾਂਗੇ ਤੇ ਇਹਦਾ ਕੀ ਕਰੀਏ। ਇਹ ਜਦੋਂ ਫਿਰ ਅਸੀਂ ਪ੍ਰਸ਼ਾਸਨ ਨਾਲ 2 ਸਾਲ ਹੋ ਗਏ ਮੀਟਿੰਗਾਂ ਕਰਦਿਆਂ ਨੂੰ ਤੇ ਕਹਿੰਦੇ ਸੀ ਬਸ ਜੀ ਆ ਇੰਨੀ ਤਰੀਕ ਆ, ਸਟੇ ਹੋਇਆ, ਸਟੇ ਹੋ ਹਟ ਗਿਆ ਤੇ ਅਸੀਂ ਇਹ ਕਰ ਦਾਂਗੇ। ਹੁਣ ਅਸੀਂ ਪਿਛਲੀ 22 ਤਰੀਕ ਤੋਂ, ਕਿਉਂਕਿ 20 ਤਰੀਕ ਤੱਕ ਸੈਸ਼ਨ ਚੱਲਦਾ ਸੀ ਤੇ 21 ਦੀਆਂ ਇੱਥੇ ਚੋਣਾਂ ਸੀ, 22 ਤੋਂ ਅਸੀਂ ਪੱਕੇ ਤਰ੍ਹਾਂ ਪੂਰੇ ਪੈਰਾਂ ਦੇ ਨਾਲ ਇੱਥੇ ਆਏ ਸੀ ਵੀ ਇਹ ਜਿਹੜੀ ਚੁਣੌਤੀ ਹੈ ਇਹਨੂੰ ਪਾਰ ਪਾਉਣਾ, ਇਹ ਪਾਣੀ ਬੰਦ ਹੋਵੇ। ਅਸੀਂ ਇਹਨਾਂ ਨੇ ਸਾਰਾ ਆਣ ਕੇ ਦੇਖਿਆ ਆਲੇ ਦੁਆਲੇ ਵੀ ਕੀ ਹੈ, ਕਿਉਂਕਿ ਉਦੋਂ ਪਹਿਲਾਂ ਅਸੀਂ ਪੂਰੀ ਪੜਤਾਲ ਨਹੀਂ ਕੀਤੀ ਵੀ ਕਿੱਥੋਂ ਡਿੱਗਦਾ, ਕੀ ਪਾਣੀ ਹੈਗਾ ਵਾ। ਤੇ ਫਿਰ ਇਹਨਾਂ ਨਾਲ ਮੀਟਿੰਗਾਂ ਕੀਤੀਆਂ, ਕਹਿੰਦੇ ਬਾਬਾ ਜੀ ਇਹ ਜਿਹੜੀ ਇਹ ਤਰੀਕ ਹੈਗੀ ਆ ਉਹ 17 ਜਿਹੜੀ ਹੈ ਅਪ੍ਰੈਲ ਦੀ ਹੈ। ਇਹ ਕਿ 17 ਅਪ੍ਰੈਲ ਮਤਲਬ ਜਿਹੜਾ ਹੈਗਾ 4-5 ਮਹੀਨੇ ਫਿਰ ਪੈ ਗਏ। ਤੇ ਇਹਦਾ ਮਤਲਬ ਸਟੇ ਦਾ ਮਤਲਬ ਇਹ ਥੋੜ੍ਹਾ ਵੀ ਤੁਹਾਨੂੰ ਨਗਰ ਪੰਚਾਇਤ ਨੂੰ ਇੱਥੇ ਗੰਦੇ ਪਾਣੀ ਪਾਉਣ ਦੀ ਇਜਾਜ਼ਤ ਮਿਲ ਗਈ ਹੈ, ਇਹਦਾ ਬਦਲਵਾਂ ਪ੍ਰਬੰਧ ਕਰੋ। ਤੇ ਬਦਲਵੇਂ ਪ੍ਰਬੰਧ ਵਾਸਤੇ ਇਹਨਾਂ ਨੇ 3.5 ਕਰੋੜ ਰੁਪਏ ਦਾ ਪ੍ਰੋਜੈਕਟ ਬਣਾਇਆ ਤੇ ਅਸੀਂ ਉਹ ਵੀ ਜਿਹੜਾ ਹੈਗਾ ਮਨਜ਼ੂਰ ਕਰਵਾਤਾ ਵੀ ਇਹ ਚੋਂ ਪੈਸੇ ਇਹਨਾਂ ਨੂੰ ਦਿਓ ਤੇ ਇਹ ਜਿਹੜਾ ਹੈਗਾ ਸ਼ੁਰੂ ਕਰਨ। ਪਰ ਉਹ ਕਹਿੰਦੇ ਜੀ ਸਾਨੂੰ 3 ਮਹੀਨੇ ਲੱਗਣਗੇ। ਜਦੋਂ ਫਿਰ ਜਿਹੜੇ ਹੈਗੇ ਆ ਉਸ ਦਿਨ ਜਿਹੜੇ ਹੈ ਸਥਾਨਕ ਸਰਕਾਰਾਂ ਮੰਤਰੀ ਰਵਜੋਤ ਉਹ ਇੱਥੇ ਆਏ, ਉਹਨਾਂ ਨੂੰ ਫਿਰ ਅਸੀਂ ਲੈਣ ਕੇ ਦਿਖਾ ਲਿਆ ਸੀਗਾ ਵੀ ਇੱਥੇ ਜਿਹੜਾ ਹੈਗਾ ਟੈਂਪਰੇਰੀ ਪ੍ਰਬੰਧ ਅਸੀਂ ਕਰ ਸਕਦੇ ਹਾਂ। ਤੇ ਫਿਰ ਉਦੋਂ ਜਾ ਕੇ ਪ੍ਰਸ਼ਾਸਨ ਦੇ ਨਾਲ ਮੀਟਿੰਗ ਹੋਈ, ਜਿਹਦੇ ਵਿੱਚ ਮੰਤਰੀ ਸਾਹਿਬ ਸੀ, 4 MLA ਸਾਹਿਬਾਨ ਸੀਗੇ, ਸਾਰੇ ਕਮਿਸ਼ਨਰ ਸਾਹਿਬ ਸੀਗੇ, ਸਾਰੇ ਵੱਖ-ਵੱਖ ਮਹਿਕਮਿਆਂ ਦੇ। ਫਿਰ ਉਹਨਾਂ ਨੂੰ ਅਸੀਂ ਕਿਹਾ, ਕਹਿੰਦੇ ਜੀ 3.5 ਮਹੀਨਿਆਂ 'ਚ ਅਸੀਂ ਬਣਾਵਾਂਗੇ। ਅਸੀਂ ਕਿਹਾ ਹਜੇ ਤੇ ਉਦਣ ਦੇ ਤਾਂ ਤੁਸੀਂ ਇੱਕ ਇੱਟ ਵੀ ਨਹੀਂ ਚੱਕ ਕੇ ਰੱਖੀ ਜੀ, ਹਜੇ ਜੀ ਉਹਦੀਆਂ ਸਕੇਲਾਂ ਬਣਨੀਆਂ, ਡਰਾਇੰਗਾਂ ਬਣਨੀਆਂ। ਅਸੀਂ ਕਿਹਾ ਡਰਾਇੰਗਾਂ ਡਰੂੰਗਾਂ ਤੁਹਾਡੀਆਂ ਇੱਦਾਂ ਰਹਿਣੀਆਂ, ਅਗਲੀ ਮੀਟਿੰਗ ਦੇ ਉੱਤੇ ਵੀ ਫਿਰ 3 ਮਹੀਨੇ ਰਹਿਣੇ ਆ, ਇਹ ਘਟਣੇ ਨੇਗੇ। ਤੇ ਅਸੀਂ ਜਿਹੜਾ ਹੈਗਾ ਤੁਸੀਂ ਆਪਣਾ ਬਣਾਓ, ਤੁਹਾਨੂੰ ਕਿਸ ਤਰ੍ਹਾਂ ਦੀ ਜੋ ਜਿੱਦਾਂ ਤੁਸੀਂ ਕਰਨਾ, ਅਸੀਂ ਨਹੀਂ ਉਹਦੇ ਵਿੱਚ ਦਖਲ ਦਿੰਦੇ, ਪਰ ਅਸੀਂ ਓਨਾ ਚਿਰ ਅਸੀਂ ਟੈਂਪਰੇਰੀ ਪ੍ਰਬੰਧ ਇੱਥੇ ਕਰਾਂਗੇ। ਤੇ ਉਹਦੇ ਵਿੱਚ ਮਿਊਨਿਸਪਲ ਕਾਰਪੋਰੇਸ਼ਨ ਜਿਹੜੀ ਸੀਗੇ ਆਪਣੇ ਖਿਲਾੜੀ ਵਾਲੇ, ਉਹ ਕਹਿੰਦੇ ਜੀ ਮੋਟਰਾਂ ਸਾਡੇ ਕੋਲ ਪਈਆਂ, ਮੋਟਰਾਂ ਅਸੀਂ ਦੇ ਦਾਂਗੇ। ਤੇ ਅਸੀਂ ਫਿਰ ਜਿਹੜਾ ਹੈਗਾ 31 ਤਰੀਕ ਨੂੰ ਸਾਨੂੰ ਪੁੱਛਦੇ, ਕਹਿੰਦੇ ਬਾਬਾ ਜੀ ਕਿੰਨਾ ਚਿਰ ਤੇ ਤੁਸੀਂ ਕਰ ਦੋਗੇ ਟੈਂਪਰੇਰੀ ਪ੍ਰਬੰਧ? ਅਸੀਂ ਕਿਹਾ 20 ਦਿਨਾਂ 'ਚ। ਤੇ ਅਸੀਂ 31 ਤਰੀਕ ਨੂੰ ਇੱਥੇ ਆਏ ਹਾਂ, ਇਹ ਸ਼ੁਰੂਆਤ ਕੀਤੀ ਹੈ ਤੇ 31 ਨੂੰ ਅਸੀਂ ਰਾਤ ਦੇ 12:30 ਤੱਕ ਇੱਥੇ ਬੈਠੇ ਰਹੇ ਹਾਂ, ਕਿਉਂਕਿ ਇਹ ਇੱਕ 20 ਫੁੱਟ ਡੂੰਘਾ ਖੂਹ ਹੋਣ ਕਰਕੇ ਉੱਥੋਂ ਤੱਕ ਉਹਨੂੰ ਉਸਾਰ ਕੇ ਲਿਆਉਣਾ ਉਹ ਇੱਕ ਬੜੀ ਵੱਡੀ ਚੁਣੌਤੀ ਹੁੰਦੀ ਹੈ, ਕਿਉਂਕਿ ਇੱਕ ਦਰਿਆ ਦੇ ਵਿੱਚ ਆ, ਚਾਰ ਚੁਫੇਰੋਂ ਪਾਣੀ ਸਿੰਮਦਾ, ਇੱਕ ਰਿਸਕੀ ਕੰਮ ਸੀਗਾ। ਅਸੀਂ ਤਕਰੀਬਨ 11:30 ਵਜੇ ਉਹ ਰਿਸਕੀ ਤੋਂ ਅਸੀਂ ਬਾਹਰ ਆਏ ਤੇ ਫਿਰ ਹੌਲੀ ਹੌਲੀ ਆ ਜਿਹੜਾ ਹੈਗਾ ਹੁਣ 8 ਕੁ ਦਿਨਾਂ 'ਚ ਇਹਨੂੰ ਪਲਾਸਟਰ ਵਗੈਰਾ ਕਰਕੇ ਇਹਦੇ ਥੱਲੇ ਕੰਕਰੀਟ ਪੈਣੀ ਸੀਗੀ ਜਿੱਥੇ ਮੋਟਰਾਂ ਫਿੱਟ ਹੋਣੀਆਂ, ਉਹ ਸਾਰਾ ਕੁਝ ਕਰਕੇ ਅਸੀਂ 10 ਦਿਨਾਂ ਦੇ ਵਿੱਚ, 11 ਦਿਨਾਂ ਦੇ ਵਿੱਚ ਉਹ ਮੁਕੰਮਲ ਕਰ ਦਿੱਤਾ। ਉਦੋਂ ਬਾਅਦ ਫਿਰ 2 ਕੁ ਦਿਨ ਫਿਟਿੰਗ ਵਾਸਤੇ ਲੱਗੇ ਮੋਟਰਾਂ ਦੀ, ਤੇ ਹੁਣ ਪੈਨਲ ਨਾ ਹੋਣ ਕਰਕੇ ਇੱਕ ਪੈਨਲ ਜਿਹੜਾ ਸੀਗਾ ਇਹਨਾਂ ਨੇ ਆਪਣੇ ਪ੍ਰਬੰਧ ਕੀਤਾ, 2 ਪੈਨਲ ਕੱਲ੍ਹ ਨੂੰ ਮਿਲਣੇ ਆ। ਅੱਜ ਇੱਕ ਮੋਟਰ ਚੱਲਦੀ ਹੈ, ਤੁਸੀਂ ਦੇਖਦੇ ਆ ਕਿ ਅੱਧਾ ਪਾਣੀ ਇੱਧਰ ਆ ਰਿਹਾ, ਅੱਧਾ ਵਿੱਚ ਜਾ ਰਿਹਾ। ਕੱਲ੍ਹ ਨੂੰ ਇਹ 2 ਚੱਲ ਪਈਆਂ। ਬੁੱਢੇ ਦਰਿਆ 'ਚ ਜਮਾਲਪੁਰ ਡਰੇਨ ਦਾ ਪਾਣੀ ਜਿਹੜਾ ਹੈਗਾ ਉਹ ਜ਼ੀਰੋ ਹੋ ਜਾਊਗਾ, ਇੱਥੇ ਬੰਨ੍ਹ ਲੱਗ ਜਾਊਗਾ। ਸੋ ਇੱਕ ਬਹੁਤ ਵੱਡੀ ਰਾਹਤ ਮਿਲੂਗੀ, ਕਿਉਂਕਿ ਜਦੋਂ ਅਸੀਂ ਸੋਚਦੇ ਸੀਗੇ ਵੀ ਪਰਿਓਂ ਤਾਂ ਆਪਾਂ ਬੰਦ ਕਰ ਲਾਂਗੇ, ਡੈਰੀਆਂ ਦੇ ਬੰਦ ਹੋਣਗੇ, ਪਰ ਇਹ ਨਹੀਂ ਹਟੂਗਾ ਤੇ ਫਿਰ ਸ਼ਹਿਰ ਦਾ ਪਾਣੀ ਉਹ ਤਾਂ ਉਹੀ ਚੀਜ਼ ਹੈ, ਕਿਉਂਕਿ ਸਭ ਤੋਂ ਜ਼ਿਆਦਾ ਪਾਣੀ ਹੈ।
ਸ਼ਹਿਰ ਦਾ ਜਿਹੜਾ ਪਾਣੀ।
ਇੰਨਾ ਪਾਣੀ ਹੋਰ ਲੁਧਿਆਣੇ ਵਿੱਚ ਕਿਤੇ ਵੀ ਨਹੀਂ ਡਿੱਗਦਾ। ਥੋੜ੍ਹਾ ਬਹੁਤ ਹੈ। ਅਸੀਂ ਕੱਲ੍ਹ ਵੀ ਉਹ ਸਾਰੇ ਗੇੜਾ ਮਾਰ ਕੇ ਆਏ ਹਾਂ, ਡੈਰੀਆਂ ਦੇ ਪਾਣੀ ਸੀ, ਉਹ ਵੀ ਮਿਊਨਿਸਪਲ ਕਾਰਪੋਰੇਸ਼ਨ ਨੇ ਕਿਹਾ ਸੀਗਾ, ਕਿਉਂਕਿ ਉੱਥੇ 2.25 MLD ਦਾ ਟਰੀਟਮੈਂਟ ਪਲਾਂਟ ਉਹਨਾਂ ਦੀ ਮਤਰਾਲ ਵਾਸਤੇ ਬਣਿਆ ਹੋਇਆ, ਪਰ ਜਿਹੜਾ ਗੋਹੇ ਵਾਲਾ ਹਜੇ ਉਹ ਨਹੀਂ ਆ। ਉਹ ਵੀ ਅਸੀਂ ਉਹ ਕਰਵਾਤਾ, ਉਹਦੇ ਪੈਸੇ ਜਿਹੜੇ ਹੈਗੇ 4 ਸਾਲ ਤੋਂ ਵਿੱਚੇ ਪੈਂਡਿੰਗ ਪਿਆ ਸੀ, ਉਹਦੇ ਪੈਸੇ ਜਮ੍ਹਾਂ ਹੋ ਗਏ, ਉਹ ਕੰਪਨੀ ਲੱਗ ਜੂ ਸਾਲ ਦੇ ਵਿੱਚ। ਬਾਇਓਗੈਸ ਜਿਹੜੀ ਹੈਗੀ ਉਹਦੀ ਗੈਸ ਬਣਾਉਣ ਵਾਲਾ ਉਹ ਟਰੀਟਮੈਂਟ ਪਲਾਂਟ ਲੱਗ ਜੂਗਾ, ਗੋਹਾ ਸਾਰਾ ਉਹ 'ਚ ਚੱਲ ਜੂਗਾ, ਮਤਰਾਲ ਲਈ ਅੱਗੇ ਲੱਗਾ ਹੋਇਆ। ਪਰ ਓਨਾ ਚਿਰ ਜਿਹੜਾ ਗੋਹਾ ਵਾ ਉਹ ਮਿਊਨਿਸਪਲ ਕਾਰਪੋਰੇਸ਼ਨ ਨੇ ਕਿਹਾ ਅਸੀਂ ਉਹਨੂੰ ਥਾਂ ਦਿੰਦੇ, ਉਹਦੇ ਵਿੱਚ ਸੁੱਟਾਂਗੇ, ਓਨਾ ਚਿਰ ਦਰਿਆ 'ਚ ਨਹੀਂ ਆਊਗਾ। ਅਗਲੇ ਪਾਸੇ ਡੈਰੀਆਂ, ਉਹ ਵੀ ਕੱਲ੍ਹ ਵੀ ਮੀਟਿੰਗ ਹੋਈ ਸਾਰਿਆਂ ਨੂੰ, ਉੱਥੇ ਜਿਹੜੀਆਂ ਡੈਰੀਆਂ ਸੀ ਉਹਨਾਂ ਨੂੰ ਕਿਹਾ, ਸੱਦਿਆ ਵੀ ਤੁਸੀਂ ਕਿਉਂ ਇਹਦੇ ਵਿੱਚ ਗੋਹਾ ਸੁੱਟਦੇ ਆ? ਕਹਿੰਦੇ ਬਾਬਾ ਜੀ ਸਾਡੇ ਕੋਲ ਹਜੇ ਇੰਤਜ਼ਾਮ ਨਹੀਂ। ਅਸੀਂ ਕਿ 2 ਮਹੀਨੇ ਤੁਹਾਡਾ ਇੰਤਜ਼ਾਮ ਅਸੀਂ ਕਰਾਂਗੇ, ਗੋਹਾ ਤੁਹਾਡਾ ਅਸੀਂ ਚੱਕਾਂਗੇ, ਮਤਰਾਲ ਅਸੀਂ ਚੱਕਾਂਗੇ, ਪਰ 2 ਮਹੀਨੇ ਤੋਂ ਮਗਰੋਂ ਅਸੀਂ ਤੁਪਕਾ ਪਾਣੀ ਦਾ ਤੁਹਾਡਾ ਇੱਥੇ ਜਿਹੜਾ ਹੈਗਾ ਹੁਣ ਤੋਂ ਲੈ ਕੇ ਪੈਣ ਨਹੀਂ ਦੇਵਾਂਗੇ। ਹੁਣ ਉੱਥੇ ਵੀ ਉਹ ਜਿਹੜੀ ਹੈਗੀ ਟਰਾਲੀਆਂ ਲੱਗੀਆਂ ਹੋਈਆਂ ਗੋਹੇ ਵਾਸਤੇ, ਵੈਕਮ ਪੰਪ ਲੱਗਾ ਹੋਇਆ, ਸੇਵਾਦਾਰ ਉਹ ਪਾਣੀ ਚੱਕਦੇ ਆ। ਤੇ ਇੱਥੇ ਜਿਹੜੀ ਹੈਗੀ ਆ ਇਹ ਬੰਦ ਹੋ ਗਿਆ, ਤੇ ਹੁਣ ਸਾਨੂੰ ਆਸ ਬੱਝ ਗਈ ਹੈ ਕਿ ਬੁੱਢਾ ਦਰਿਆ ਜਿਹੜਾ ਹੈਗਾ ਗਊ ਘਾਟ ਤੱਕ ਥੋੜ੍ਹੇ ਸਮੇਂ ਦੇ ਵਿੱਚ ਇੱਥੇ ਜਿਹੜਾ ਹੈਗਾ ਕਾਫੀ ਇਹਦੇ ਵਿੱਚ ਸੁਧਾਰ ਜਿਹੜਾ ਹੈਗਾ ਤੁਹਾਨੂੰ ਦੇਖਣ ਨੂੰ ਮਿਲੂਗਾ।
Seechewal ਸਾਹਿਬ ਜੀ, ਗੱਲ ਕੀਤੀ ਜਾਵੇ ਤੁਸੀਂ ਖੁਦ ਵੀ ਇਸ ਸੇਵਾ ਦੇ ਵਿੱਚ ਲੱਗੇ ਰਹੇ, JCB ਮਸ਼ੀਨਾਂ ਚਲਾਈਆਂ, ਖੁਦ ਮਿੱਟੀ ਜੇਕਰ ਢੋਣ ਦੀ ਗੱਲ ਹੋਵੇ, ਉਸ ਤੋਂ ਇਲਾਵਾ ਸੰਗਤ ਨੇ ਸੇਵਾ ਕੀਤੀ, ਆਸ-ਪਾਸ ਦੇ ਲੋਕਾਂ ਦਾ, ਇਲਾਕੇ ਦੇ ਲੋਕਾਂ ਦਾ ਕਿੰਨਾ ਕੁ ਸਹਿਯੋਗ ਰਿਹਾ ਤੁਹਾਡੇ ਨਾਲ?
ਇਹ ਉਹ ਨਾ ਕਿ ਇਹ ਜਿਹੜਾ ਕੰਮ ਹੈ ਇੱਥੇ ਕੋਈ ਬੰਦੇ ਇਕੱਠੇ ਕਰਨ ਵਾਲਾ ਨਹੀਂ। ਆਪਾਂ ਇੱਥੇ ਕਹਿ ਲਈਏ ਵੀ 1000 ਬੰਦਾ ਚਾਹੀਦਾ, 2000, ਇੱਥੇ ਉਹ ਬੰਦੇ ਚਾਹੀਦੇ ਆ ਜਿਹੜੇ ਕੰਮ ਕਰਨ ਵਾਲੇ ਹੋਣ, ਜਿਨ੍ਹਾਂ ਨੂੰ ਪਤਾ। ਹੁਣ ਇਹ ਜਿਹੜੀਆਂ ਟੀਮਾਂ ਇੱਥੇ ਸਾਡੇ ਨਾਲ ਕੰਮ ਕਰਦੀਆਂ, ਇਹ ਉਹੀ ਟੀਮਾਂ ਜਿਨ੍ਹਾਂ ਨੇ ਉਹ ਰਸਤੇ ਬਣਾਏ, ਜਿਨ੍ਹਾਂ ਨੇ ਕਾਲਾ ਸਿੰਘਾਂ ਡਰੇਨ ਤੇ 2 ਵਾਰੀ ਬੰਨ੍ਹ ਲਾਇਆ, ਜਿਨ੍ਹਾਂ ਨੇ 2008 ਦੇ ਵਿੱਚ ਦਰਿਆ ਨੂੰ ਬੰਨ੍ਹ ਲਾਇਆ, 2019 ਦੇ ਵਿੱਚ ਬੰਨ੍ਹ ਲਾਇਆ, 2023 ਦੇ ਵਿੱਚ ਬੰਨ੍ਹ ਲਾਇਆ। ਇਹ ਪਵਿੱਤਰ ਕਾਲੀ ਵੇਈਂ ਤੇ ਕੰਮ ਕਰਨ ਵਾਲੇ ਜਿਹੜੇ ਸੇਵਾਦਾਰ ਆ, ਅਸੀਂ ਉਹਨਾਂ ਨੂੰ ਜ਼ਿਆਦਾ ਬੁਲਾਉਂਦੇ ਹਾਂ। ਬੋਰੇ ਬਾਰੇ ਤਾਂ ਹੋਰ ਵੀ ਕੋਈ ਭਰ ਸਕਦਾ, ਪਰ ਇਹ ਟੈਕਨੀਕਲੀ ਕੰਮ ਆ, ਰਿਸਕੀ ਕੰਮ ਆ। ਇੱਥੇ ਉਹੋ ਜਿਹਾ ਆਪਾਂ ਇੱਥੇ 400 ਬੰਦਾ ਇਕੱਠਾ ਕਰ ਲਈਏ, ਆਵਾਜ਼ ਮਾਰ ਲਈਏ, 1000 ਵੀ ਆ ਸਕਦਾ, 2000 ਵੀ ਆ ਸਕਦਾ, 10,000 ਕੀ, 10,000 ਵੀ ਆ ਸਕਦਾ, ਪਰ ਉਹਨਾਂ ਕੋਲ ਕਰਾਉਣਾ ਕੀ ਹੈ? ਉਹ ਜਦੋਂ ਕਿਤੇ ਲੋੜ ਹੋਊਗੀ ਉਦੋਂ ਦੱਸਾਂਗੇ, ਕਿਉਂਕਿ ਆਪਣਾ ਕੰਮ ਤਾਂ ਜਿਹੜਾ ਹੈਗਾ ਜਿੰਨਾ ਕੁ ਕੰਮ ਆ ਉਹ ਤਰੀਕੇ ਨਾਲ ਸਾਨੂੰ ਕਿੰਨੇ ਕੁ ਬੰਦੇ ਚਾਹੀਦੇ ਆ, ਟੈਕਨੀਕਲੀ ਬੰਦੇ ਚਾਹੀਦੇ, ਇਹਦੇ ਵਿੱਚ ਜ਼ਿਆਦਾ ਕੰਮ ਜਿਸ ਤਰ੍ਹਾਂ ਹੁਣ ਉਹ ਪਾਣੀ ਉੱਪਰ ਚੜਾਇਆ, ਉਹ ਹਿਸਾਰ ਤੋਂ ਮੰਗਵਾਏ ਪੈਪ ਉਹਨਾਂ ਦੀ ਬਿਲਡਿੰਗ ਵਾਸਤੇ ਉਹ ਟੈਕਨੀਕਲੀ ਬੰਦੇ ਚਾਹੀਦੇ ਸੀ, ਬਿਲਡਰ ਚਾਹੀਦੇ ਸੀ, ਬਿਲਡਰਾਂ ਦਾ ਕੰਮ ਸੀ, ਮੈਸ਼ਨ ਦਾ ਕੰਮ ਸੀ, ਜਿਹੜਾ ਹੈਗਾ ਮਸ਼ੀਨ ਦਾ ਕੰਮ ਸੀ, ਨਾਲ ਜਿਹੜਾ ਹੈਗਾ ਕੁਛ ਜਿਹੜੀ ਹੈਗੀ ਆ ਲੇਬਰ ਦਾ ਕੰਮ ਸੀਗਾ।
ਜੀ,
ਉਹ ਸਾਰਾ ਕੰਮ ਜਿਹੜਾ ਹੈਗਾ ਉਹ ਟੈਕਨੀਕਲੀ ਬੰਦੇ ਉਦਣ ਦੇ ਲੱਗੇ ਹੋਏ ਆ। ਤੇ ਉਧਰ ਜਿਹੜੇ ਹੈਗੇ ਆ ਗੋਹਾ ਚੱਕਣ ਵਾਲੇ ਜਿਹੜੇ ਹੈਗੇ ਆ, ਉਹ ਵੀ ਟਰਾਲੀਆਂ ਲੱਗੀਆਂ ਹੋਈਆਂ, ਕਿਉਂਕਿ ਇਹ ਕਾਰਜ ਜਿੰਨਾ ਕੁ ਆਪਾਂ ਨੂੰ ਲੱਗਦਾ ਕਿ ਪਹਿਲੀ ਗੱਲ ਤਾਂ ਇੱਥੇ ਆਣ ਕੇ ਖੜਨਾ ਹੀ ਇੱਕ ਚੁਣੌਤੀ ਹੈ।
ਬਿਲਕੁਲ ਜੀ।
ਕੋਈ ਆਪਣੇ ਘਰਾਂ ਨੂੰ ਛੱਡ ਕੇ ਜਿਹਦੇ ਜਿਹੜੇ ਹੈਗੇ ਆ ਜਿਹਦੇ ਵਿੱਚ ਪੂਰੀ ਧੁੱਪ ਪੈਂਦੀ ਆ, ਆਰਾਮ ਦੇ ਘਰਾਂ ਨੂੰ ਛੱਡ ਕੇ ਆਣ ਕੇ ਇਸ ਗੰਦੇ ਦੇ ਨਾਲੇ ਤੇ ਖੜਨਾ ਹੀ ਇੱਕ ਚੁਣੌਤੀ ਆ। ਬਾਕੀ ਗੱਲਾਂ ਤਾਂ ਜਿਹੜੀਆਂ ਬਾਹਰ ਬਾਹਰ ਹੁੰਦੀਆਂ, ਕਿਉਂਕਿ ਅਸੀਂ ਕੋਈ ਵੀ ਲੰਗਰ ਲੱਗਾ ਹੋਵੇ ਉੱਥੇ ਹਜ਼ਾਰਾਂ ਸੱਦ ਲਓ ਆ ਜਾਣਗੇ, ਪਰ ਇਸ ਗੰਦੇ ਨਾਲੇ ਦੇ ਉੱਤੇ ਕੌਣ ਆਉਂਦਾ? ਸ਼ਹਿਰ ਤੋਂ ਕੌਣ ਆਉਂਦਾ? ਕੋਈ ਨਹੀਂ। ਸ਼ਹਿਰ ਤੇ ਸਾਰਾ ਗੰਦ ਪਾਉਣ ਵਾਲਾ, ਸਫਾਈ ਵਾਲਾ ਤੇ ਇਹਨਾਂ ਵਿੱਚ ਕੋਈ ਅਜੇ ਤੱਕ ਦੇਖਿਆ ਨਹੀਂ ਵੀ ਸ਼ਹਿਰ ਤੋਂ ਆਣ ਕੇ ਕਿਸੇ ਨਹੀਂ। ਕੁਝ ਬੰਦੇ ਹੈਗੇ ਆ ਜਿਹੜੇ ਆਣ ਕੇ ਸਾਡੇ ਕੋਲ ਖੜਦੇ ਵੀ ਆ, ਗੱਲ ਵੀ ਕਰਦੇ ਆ ਸਾਨੂੰ। ਜਿਹੜਾ ਏਅਰ ਪੋਲੂਸ਼ਨ ਦੀ ਗੱਲ ਸੀਗੀ, ਉਹ ਵੀ ਕਾਫੀ ਜਿਹੜਾ ਉਸ ਏਰੀਏ ਦੇ ਵਿੱਚ ਜਿੱਦਣ ਅਸੀਂ ਇੱਥੇ ਆਏ ਆ ਤੇ ਇੰਨੀ ਕਾਲਕ ਸਿਰ 'ਚ ਪੈਂਦੀ ਸੀਗੀ ਤੇ ਉੱਥੇ ਟਰੀਟਮੈਂਟ ਪਲਾਂਟ ਕਾਲਾ ਹੋਇਆ ਪਿਆ ਸੀ। ਅੱਜ ਉੱਥੇ ਜਾ ਕੇ ਦੇਖੋਗੇ ਸਾਰਾ ਉਸ ਏਰੀਏ 'ਚੋਂ ਜਿਹੜੀ ਏਅਰ ਪੋਲੂਸ਼ਨ ਉਹ ਵੀ ਜਿਹੜਾ ਹੈਗਾ ਖਤਮ ਹੋ ਗਿਆ। ਤੇ ਇਹ ਜਿਹੜਾ ਹੈਗਾ ਆਪਣਾ ਵਾਟਰ ਪੋਲੂਸ਼ਨ ਹੈ, ਇਹਦੇ ਦੁਆਲੇ ਹੁਣ ਅਸੀਂ ਹੋ ਗਏ ਹਾਂ ਤੇ ਆਉਣ ਵਾਲੇ ਸਮੇਂ 'ਚ ਤੁਹਾਨੂੰ ਇਹ ਵੀ ਦੱਸੂਗਾ ਕਿ ਘੱਟ ਹੋਊਗਾ।
ਜੀ Seechewal ਸਾਹਿਬ, ਜਿਵੇਂ ਤੁਸੀਂ ਦੱਸਿਆ ਕਿ ਚੁਣੌਤੀਆਂ ਬਹੁਤ ਨੇ ਇਸ ਨੂੰ ਸਫਾਈ ਕਰਨ ਦੇ ਲਈ, ਪਰ ਤੁਹਾਡੇ ਲਈ ਇਹ ਕੁਝ ਨਵਾਂ ਨਹੀਂ, ਕਿਉਂਕਿ ਪਹਿਲਾਂ ਹੀ ਪਵਿੱਤਰ ਵੇਈ ਨਦੀ ਦੀ ਸਫਾਈ ਹੋਵੇ ਜਾਂ ਹੋਰ ਤੁਸੀਂ ਕਾਰਜ ਵੱਡੇ ਕਰ ਚੁੱਕੇ ਹੋ। ਜੇ ਗੱਲ ਕੀਤੀ ਜਾਵੇ, ਤੁਹਾਡੇ ਤੇ ਵੀ ਕਈ ਵਾਰ ਕਿੰਤੂ ਪਰੰਤੂ ਕੀਤਾ ਗਿਆ ਕਿ ਤੁਸੀਂ ਕਈ ਮੋਰਚੇ ਜਿਹੜੇ ਲੁਧਿਆਣੇ ਦੇ ਵਿੱਚ ਲੱਗੇ, ਤੁਹਾਡੇ ਤੇ ਵੀ ਤੁਹਾਡਾ ਵੀ ਕ੍ਰਿਟਿਸਿਜ਼ਮ ਕੀਤਾ ਗਿਆ, ਪਰ ਕਥਨੀ ਤੇ ਕਰਨੀ 'ਚ ਕੀ ਫਰਕ ਹੈ? ਤੁਸੀਂ ਲੋਕਾਂ ਨੂੰ ਇਹ ਵਿਖਾ ਰਹੇ ਹੋ। ਸੋ ਲੋਕਾਂ ਨੂੰ ਤੁਹਾਡੇ ਵੱਲੋਂ ਕੀ ਸੁਨੇਹਾ ਕਿ ਕਿਸ ਤਰ੍ਹਾਂ ਇਹਦੀ ਸਫਾਈ ਹੋ ਸਕਦੀ ਹੈ, ਕਿਵੇਂ ਜਾਗਰੂਕ ਹੋਣ?
ਨਹੀਂ, ਸਾਡਾ ਸੁਭਾਅ ਨਹੀਂ ਕਿਸੇ ਦੇ ਉੱਤੇ ਟਿੱਪਣੀਆਂ ਕਰੀਏ ਐਵੇਂ ਕਿਸੇ ਨੂੰ ਕੋਈ ਇਹਦੇ ਤੇ ਆਵਾਜ਼ ਵੀ ਉਠਾਉਂਦਾ, ਅਸੀਂ ਉਹਨਾਂ ਦਾ ਸਤਿਕਾਰ ਕਰਦੇ ਆ।
ਜੀ। ਜੀ ਜੀ
ਐਵੇਂ ਐਵੇਂ ਕਿਸੇ ਦੇ ਉੱਤੇ ਬੋਲੀ ਜਾਈਏ, ਕਿਉਂਕਿ ਸਾਡਾ ਕੰਮ ਕੰਮ ਕਰਕੇ ਅਸੀਂ ਹੁਣ ਤੱਕ ਜੀਵਨ ਦੇ ਵਿੱਚ ਕੋਈ ਅਸੀਂ ਕੋਈ ਨਾਮਣਾ ਨਹੀਂ ਖੱਟਣਾ।
ਜੀ ਜੀ।
ਅਸੀਂ ਤਾਂ ਇੱਕ ਸੇਵਾ ਭਾਵਨਾ ਲੱਗੇ ਹੋਏ ਆ।
ਜੀ
ਕੋਈ ਦੁਨੀਆ ਦੇ ਵਿੱਚ ਜਿੰਨਾ ਅਦਬ ਸਤਿਕਾਰ ਸਨਮਾਨ ਆ, ਅਸੀਂ ਕਹਿੰਦੇ ਹਾਂ ਕਿ ਮਹਾਰਾਜ ਦੀ ਬੜੀ ਕਿਰਪਾ, ਸਾਨੂੰ ਇਹੋ ਜਿਹੀ ਕੋਈ ਭੁੱਖ ਨਹੀਂ।
ਜੀ ਜੀ
ਕੋਈ ਜਿਹੜੀ ਹੈਗੀ ਆ ਰਾਜ ਸਭਾ ਦਾ ਮੈਂਬਰ ਵੀ ਸਾਨੂੰ ਧੱਕੇ ਨਾਲ ਬਣਾਇਆ, ਕਹਿੰਦੇ ਅਸੀਂ ਤੁਹਾਨੂੰ ਭੇਜਣਾ ਚਾਹੁੰਦੇ, ਸਾਡੀ ਇਹ ਵੀ ਕੋਈ ਭੁੱਖ ਨਹੀਂ ਸੀ। ਪਰ ਅਸੀਂ ਕਹਿੰਦੇ ਹਾਂ ਕਿ ਅੱਜ ਸਾਨੂੰ ਮਹਿਸੂਸ ਹੁੰਦਾ ਜੇ ਅਸੀਂ ਰਾਜ ਸਭਾ ਦੇ ਮੈਂਬਰਾਂ ਕਰਕੇ ਆਹ ਪਾਣੀ ਅਸੀਂ ਤਾਂ ਬੰਦ ਕਰ ਲਿਆ, ਜੇ ਅਸੀਂ ਰਾਜ ਸਭਾ ਦੇ ਮੈਂਬਰ ਨਾ ਹੁੰਦੇ ਸਾਨੂੰ ਇੱਥੇ ਕਿਸੇ ਨੇ ਖੜਨ ਵੀ ਨਹੀਂ ਸੀ ਦੇਣਾ। ਸੋ ਚਲੋ ਗੁਰੂ ਪਾਤਸ਼ਾਹ ਨੇ ਕਰਵਾਉਂਦਾ ਜੋ ਕਰਵਾਉਂਦਾ ਉਹਦੇ ਹੱਥ ਆ। ਉਹਨਾਂ ਨੇ ਸੇਵਾ ਲੈਣੀ ਸੀ ਤੇ ਉਹਨਾਂ ਨੇ ਰਾਜ ਸਭਾ ਤੇ ਭੇਜਿਆ ਤੇ ਅੱਜ ਜਿਹੜੀ ਹੈਗੀ ਹੈ ਹੁਣ ਇਹਦਾ ਨਿਸ਼ਾਨਾ ਸਾਡਾ ਪਵਿੱਤਰ ਬੁੱਢਾ ਦਰਿਆ, ਇਹ ਪਵਿੱਤਰ ਹੋਣ ਤੱਕ ਸਾਡੀਆਂ ਕੋਸ਼ਿਸ਼ਾਂ ਜਿਹੜੀਆਂ ਹੈਗੀਆਂ ਇੱਥੇ ਜਾਰੀ ਰਹਿਣਗੀਆਂ।
ਲੁਧਿਆਣੇ ਸ਼ਹਿਰ ਵਾਸੀਆਂ ਨੂੰ ਕੋਈ ਖਾਸ ਸੁਨੇਹਾ ਤੁਹਾਡੇ ਵੱਲੋਂ?
ਪਹਿਲੀ ਗੱਲ ਤੇ ਇਹ ਹੈ ਕਿ ਜਿਹੜਾ ਅਸੀਂ ਘਰਾਂ ਤੋਂ ਲਿਜਾ ਕੇ ਕੂੜਾ ਡਰੇਨਾਂ 'ਚ ਸਿੱਟਦੇ ਆ, ਦਰਿਆ 'ਚ ਸਿੱਟਦੇ ਆ, ਜਾਲੀਆਂ ਦੇ ਉੱਤੋਂ 8-8 ਫੁੱਟ ਵੀ ਪਵਾ ਕੇ ਅਸੀਂ ਮਾਰਦੇ ਆ, ਇਹ ਬੰਦ ਕਰੋ ਜੀ। ਇਹ ਜਿਹੜਾ ਪਾਣੀ ਹੈ, ਚਲੋ ਇਹ ਤਾਂ ਮਿਊਨਿਸਪਲ ਕਮੇਟੀ ਦੀ ਗਲਤੀ ਹੈ ਜੀ, ਪਰ ਜਿਹੜਾ ਆਮ ਨਾਗਰਿਕ ਦਾ ਇਹਦੇ ਵਿੱਚ ਕੋਈ ਕਸੂਰ ਨਹੀਂਗਾ, ਕਿਉਂਕਿ ਉਹਨਾਂ ਨੂੰ ਬੇਨਤੀ ਹੈ ਕਿ ਇਹ ਜਿਹੜਾ ਕੂੜਾ ਸਿੱਟਦੇ ਆ ਬੰਦ ਕਰ ਦਿਓ। ਜੇ ਤੁਹਾਨੂੰ ਕੋਈ ਪ੍ਰੋਬਲਮ ਹੈਗੀ ਹੈ, ਡਸਟਬਿਨ ਨਹੀਂ ਲੱਗੇ ਹੋਏ, ਸਾਨੂੰ ਕੰਪਲੇਂਟ ਕਰੋ, ਅਸੀਂ ਮਿਊਨਿਸਪਲ ਕਾਰਪੋਰੇਸ਼ਨ ਨੂੰ ਕਹਾਂਗੇ ਇਹਨਾਂ ਨੂੰ ਇੱਥੇ ਡਸਟਬਿਨ ਰੱਖ ਕੇ ਦਿਓ। ਹੋਰ ਵੀ ਜਿੱਥੇ ਕੋਈ ਤਕਲੀਫ ਆ ਅਸੀਂ ਸੁਣਨ ਨੂੰ ਤਿਆਰ ਹਾਂ, ਪਰ ਜਿਹੜਾ ਆਪਣੇ ਸੁਭਾਅ ਬਦਲੋ। ਇਹ ਜਿਹੜੇ ਹੈਗੇ ਆ ਨੈਚੁਰਲ ਸੋਰਸ, ਇਹ ਜਿਹੜਾ ਹੁਣ ਗੰਦਾ ਪਾਣੀ ਜਾ ਰਿਹਾ, ਉਹਨਾਂ ਨੂੰ ਪੁੱਛ ਕੇ ਦੇਖੋ ਜਿਨ੍ਹਾਂ ਦੇ ਬੱਚੇ ਪੀ ਰਹੇ ਆ, ਜਿਨ੍ਹਾਂ ਦੇ ਮਾਂ-ਬਾਪ ਇਹ ਗੰਦੇ ਪਾਣੀਆਂ ਦੀ ਬਿਮਾਰੀਆਂ ਨਾਲ ਇਸ ਦੁਨੀਆ ਤੋਂ ਚਲੇ ਗਏ, ਜਿਨ੍ਹਾਂ ਦੇ ਬੱਚੇ ਚਲੇ ਗਏ, ਜਿਨ੍ਹਾਂ ਦੇ ਬਜ਼ੁਰਗ ਇਸ ਦੁਨੀਆ ਤੋਂ ਚਲੇ ਗਏ, ਜਿਨ੍ਹਾਂ ਦੇ ਮਾਵਾਂ ਚਲੇ ਗਈਆਂ, ਭੈਣਾਂ ਚਲੇ ਗਈਆਂ, ਉਹਨਾਂ ਨੂੰ ਪੁੱਛ ਕੇ ਦੇਖੋ। ਕਿਉਂਕਿ ਗੰਦ ਪਾਉਣਾ ਕੋਈ ਔਖਾ ਨਹੀਂ, ਗੰਦ ਪੀਣਾ ਪਵੇ ਉਹ ਬੜੀ ਔਖੀ ਚੀਜ਼ ਹੈ। ਇਹ ਗੰਦ ਤੁਹਾਡਾ ਮਾਲਵਾ ਤੇ ਰਾਜਸਥਾਨ ਦੇ ਲੋਕ ਪੀ ਰਹੇ ਆ, ਸਾਨੂੰ ਸ਼ਰਮ ਆਉਣੀ ਚਾਹੀਦੀ ਆ, ਪਰ ਸ਼ਰਮ ਸਾਡੇ ਕੋਲ ਹੈ ਕਿੱਥੇ? ਜੇ ਹੋਵੇ ਤਾਂ ਫੇਰ ਹੀ ਅਸੀਂ ਕਰੀਏ। ਸੋ ਇਹਦੇ ਵਾਸਤੇ ਸਾਨੂੰ ਅਸੀਂ ਤਾਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਇਹ ਸਾਰਾ ਕੁਝ ਬੁੱਢਾ ਦਰਿਆ ਸਾਫ਼ ਹੋ ਜਾਊਗਾ ਜੀ, ਪਰ ਇਹਦੇ ਵਿੱਚ ਜੋ ਅਸੀਂ ਗੰਦ ਪਾਉਣੇ ਉਹਨੂੰ ਅਸੀਂ ਬੰਦ ਕਰ ਦਈਏ, ਬੰਦ ਕਰ ਦਈਏ, ਬੁੱਢਾ ਦਰਿਆ ਸਾਫ਼ ਹੋ ਜਾਊਗਾ, ਪਾਣੀ ਆਊਗਾ, ਇੱਕ ਵਾਰੀ ਸੰਗਤਾਂ ਹੱਥਾਂ ਨਾਲ ਵੀ ਕਰ ਦੇਣਗੀਆਂ ਜੀ, ਪਰ ਜੇ ਅਸੀਂ ਪਾਉਣੋਂ ਹੀ ਨਹੀਂ ਹਟਦੇ ਤੇ ਫਿਰ ਕੌਣ ਦਿਨ ਰਾਤ ਇੱਥੇ ਡਿਊਟੀ ਕਰੂਗਾ?
ਸਮਾਂ ਦੇਣ ਲਈ ਬਹੁਤ ਬਹੁਤ ਸ਼ੁਕਰੀਆ। ਸੋ ਇਸ ਸਾਡੇ ਨਾਲ ਰਾਜ ਸਭਾ ਮੈਂਬਰ Sant Balbir Singh Seechewal, ਜਿਨ੍ਹਾਂ ਦੇ ਨਾਲ ਵਿਸ਼ੇਸ਼ ਤੌਰ ਤੇ ਗੱਲਬਾਤ ਕੀਤੀ ਬੁੱਢੇ ਦਰਿਆ ਦੀ ਸਫਾਈ ਨੂੰ ਲੈ ਕੇ। ਸੋ ਕਾਰਜ ਜਿਹੜੇ ਨੇ ਤੇ ਜ਼ੋਰਾਂ ਸ਼ੋਰਾਂ ਤੇ ਚੱਲ ਰਹੇ ਨੇ ਔਰ ਉਹਨਾਂ ਨੇ ਇੱਕ ਅਪੀਲ ਵੀ ਸ਼ਹਿਰ ਵਾਸੀਆਂ ਨੂੰ ਕੀਤੀ ਕਿ ਜੇਕਰ ਤੁਸੀਂ ਚਾਹੁੰਦੇ ਹੋ ਕਿ ਬੁੱਢੇ ਦਰਿਆ ਦਾ ਪਾਣੀ ਸਾਫ਼ ਹੋਵੇ ਤਾਂ ਉਸ ਵਿੱਚ ਸੁੱਟਣ ਵਾਲੀ ਗੰਦਗੀ ਜਿਹੜੀ ਹੈ ਉਸ ਨੂੰ ਬੰਦ ਕਰਨਾ ਪਏਗਾ। ਔਰ ਇਹ ਸਿਰਫ ਔਰ ਸਿਰਫ ਕਿਸੇ ਲੀਡਰ ਜਾਂ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਨਹੀਂ, ਇਹ ਲੁਧਿਆਣਾ ਸ਼ਹਿਰ ਦੇ ਵਿੱਚ ਰਹਿਣ ਵਾਲੇ ਹਰ ਇੱਕ ਨਾਗਰਿਕ ਦੀ ਵੀ ਜ਼ਿੰਮੇਵਾਰੀ ਹੈ, ਕਿਉਂਕਿ ਸਾਡੇ ਗੁਰੂਆਂ ਨੇ ਪੰਜਾਬ ਨੂੰ ਪੰਜ ਪਾਣੀਆਂ ਦੇ ਉੱਪਰ ਪੰਜਾਬ ਦਾ ਨਾਮ ਪਿਆ ਔਰ ਗੁਰਬਾਣੀ ਦੇ ਵਿੱਚ ਵੀ ਉਸ ਦਾ ਜ਼ਿਕਰ ਕੀਤਾ ਕਿ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਦਿਵਸ ਰਾਤ ਦੋਇ ਦਾਈ ਦਾਇਆ ਖੇਲੇ ਸਗਲ ਜਗਤ। ਸੋ ਜੇਕਰ ਅਸੀਂ ਆਪਣੇ ਵਾਤਾਵਰਨ ਨੂੰ, ਪਾਣੀ ਨੂੰ, ਧਰਤੀ ਨੂੰ, ਹਵਾ ਨੂੰ ਸਾਫ਼ ਰੱਖਾਂਗੇ ਤਾਂ ਹੀ ਅਸੀਂ ਵੀ ਤੰਦਰੁਸਤ ਰਹਿ ਸਕਦੇ ਹਾਂ। ਕੈਮਰਾ ਪਰਸਨ ਸਤਵੰਤ ਦੇ ਨਾਲ ਮੈਂ ਅਮਨ ਸਿੰਘ, Ludhiana Times.